ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕਿ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਵੀਡੀਓ ਕਾਕੇ ਬਰਾੜ ਦੇ ਘਰ ਤੋਂ ਬਣਾ ਰਹੇ ਆ। ਤਰੀਕ ਹੈਗੀ ਅੱਜ 15 ਤਰੀਕ, 11ਵਾਂ ਮਹੀਨਾ 2024। ਹਜੇ ਕਾਕੇ ਕੋਲੇ ਮਾਲ ਆਇਆ ਹੀ ਆ, ਤੁਸੀਂ ਦੇਖ ਸਕਦੇ ਹੋ ਗੱਡੀ ਹਜੇ ਬਾਹਰ ਹੀ ਖੜੀ ਆਵੇ। ਹਜੇ ਬਾਈ ਮਾਲ ਲਾ ਕੇ ਹੀ ਹਟਿਆ ਵਾ। ਤਿੰਨੇ ਵਹਿੜਾਂ ਹੋਣ ਹੀ ਆਈਆਂ ਹਜੇ ਬਾਈ ਕੋਲੇ ਹੁਣੇ ਹੀ। ਤੇ ਆਓ ਬਾਕੀ ਪ੍ਰੋਪਰ ਜਾ ਕੇ ਲੈਂਦੇ ਆ ਬਾਈ ਕਾਕੇ ਬਰਾੜ ਤੋਂ ਵੀ ਕੀ ਡਿਟੇਲ ਆ, ਕਿੰਨਾ ਦੁੱਧ ਬਾਦ ਆ ਤੇ ਕਿਹੜਾ ਸੂਆ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣ ਭਰਾ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਪਹਿਲਾਂ ਵਾਲਾ ਮਾਲ ਸਾਰਾ ਵੇਚ ਕੇ ਆਇਆ?
ਸਾਰਾ ਮਾਲ ਵਿਕਿਆ ਜੀ, ਹੁਣ ਕੰਮ ਦੀ ਰੁੱਤ ਸੀ, ਬਹੁਤ ਚੱਲੀ ਜਾਂਦੀ ਹੈ, ਹੁਣ ਲੈਣਾ ਸ਼ੁਰੂ ਫੇਰ ਕਰਤਾ।
ਅੱਛਾ ਜੀ, ਠੀਕ ਆ ਜੀ,
ਵਿੱਚ ਬ੍ਰੇਕ ਵੀ ਪੈਂਦੀ ਹੈ, ਵਿੱਚ ਵੀਡੀਓ ਤੋਂ ਬਿਨਾਂ ਹੀ ਵਿਕੀ ਜਾਂਦੇ ਆ, ਜਿਵੇਂ ਆਈ ਜਾਂਦਾ ਉਤਰਿਆ ਜਾਂਦਾ।
ਠੀਕ ਆ ਜੀ। ਤੇ ਜਿਹਨੇ ਕੋਲ ਵੀਡੀਓ ਪਾਇਆ ਕਰ, ਡੇਲੀ ਵੀਡੀਓ ਪਾਇਆ ਕਰੋ, ਹੁਣ ਮਾਲ ਨਿੱਤ ਆਈ ਜਾਊਗਾ।
ਹਾਂਜੀ ਹਾਂਜੀ, ਲੋਕ ਆ ਵੀਡੀਓ ਪਾਇਆ ਕਰੋ, ਕਮੈਂਟ ਪਾਉਂਦੇ। ਹਾਂਜੀ, ਇਹ ਮਗਰ ਵੱਛੀ ਹੈ ਜੀ, ਇਹਨੂੰ ਮਤਲਬ ਹਫਤਾ ਹੋ ਗਿਆ ਸੂਈ ਨੂੰ, 7 ਦਿਨ ਸੂਈ ਨੂੰ।
ਠੀਕ ਆ ਜੀ, ਤੇ ਇੱਕ ਨੰਬਰ ਸ਼ੁਰੂ ਕਰ। ਠੀਕ ਆ ਜੀ,
14 ਲੀਟਰ ਬੋਲਾ, ਇੱਕ ਥਣ ਚੋਂ ਦੁੱਧ ਥੋੜਾ ਘੱਟ ਹੈ।
ਠੀਕ ਆ ਜੀ, ਆਪਾਂ ਦੱਸ ਕੇ ਦੇਣੀ ਆ।
ਹਾਂ, ਤੇ ਦੁੱਧ ਕਰ ਜੂਗੀ 18-19 ਕਿਲੋ। ਇਹ ਸੂਈ ਨੂੰ ਅੱਜ ਅੱਠਵਾਂ ਦਿਨ ਹੈ,
ਠੀਕ ਆ ਜੀ, ਮਗਰ ਵੱਛੀ।
ਮਗਰ ਵੱਛੀ ਹੈ।
ਠੀਕ ਆ, ਕੱਢ ਲਈ ਬਾਹਰ ਨੂੰ।
ਆ ਭਾਈ ਪੁੱਤ
ਜਦ ਖੋਲੀ ਓਏ ਤੁਸੀਂ ਰੇ ਖੋਲ ਲਾ। ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਵਾ, ਜਾਤ ਬਰੀਡ ਬਹੁਤ ਆ।
ਬਹੁਤ ਵੱਡੀ ਬੁੱਢੀ ਹੈ। ਹਾਂ
ਤੁਸੀਂ ਦੇਖ ਸਕਦੇ ਹੋਗੇ, ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਨਿੱਕਾ ਕੰਨ ਆ, ਬੋਦੀ ਬੂਦੀ ਬਹੁਤ ਚੰਗੀ ਆ। ਜਾਤ ਕੁਆਲਿਟੀ ਦਾ ਕੋਈ ਅੰਤ ਨਹੀਂਗਾ, ਫੁੱਲ ਜਾਤ ਬਰੀਡ ਵਾਲੀ ਵਹਿੜ ਆ ਗਈ। 14 ਕਿਲੋ ਬੌਲਾ ਥੱਲੇ ਵਜੇ 8 ਦੇ ਸੂਈ ਹੈ, ਦੌਲਾ ਮੰਨ ਲਓ ਚਾਹੇ ਦੁੱਧ ਮੰਨ ਲਓ, ਕੱਦ ਕਾਠ ਫੁੱਲ ਵੱਡਾ ਵਾ। ਹਜੇ ਬਾਈ ਕੋਲੇ ਹੁਣੇ ਆਈ, ਦੁੱਧ ਪਾ ਦੋਗੇ 18-19 ਕਿਲੋ। ਜੇ ਕੋਈ ਸੇਵਾ ਚੰਗੀ ਸੌ ਗੌਰ ਸੰਭਾਲ ਹੋਈ ਉਹ ਤਾਂ 20 ਕਿਲੋ ਵੀ ਲੈ ਸਕਦੇ ਤੁਸੀਂ ਇਹਦੇ ਤੋਂ। ਇੱਕ ਥਾਂ ਸਗੋਂ ਧਾਰਾਂ ਘੱਟ ਆ, ਉਹ ਪਹਿਲਾਂ ਦੱਸ ਤੀਆਂ ਆਪਾਂ। ਮੋੜ ਲਿਆ ਬਾਈ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਜਾਤ ਬਰੀਡ ਦੀ ਫੁੱਲ ਆ, ਕੱਦ ਕਾਠ ਬਹੁਤ ਚੰਗਾ, ਐਚ ਐਫ ਨਸਲ ਦੀ ਫੁੱਲ ਵੱਡੀ ਵਹਿੜ ਆ ਗਈ। ਦੁੱਧ ਪਾ ਦੂਗੀ 18-19 ਕਿਲੋ ਖੁੱਲਾ। ਹਵਾਨਾ ਬਹੁਤ ਸੋਹਣਾ ਵਾ, ਮਗਰ ਵੀ ਇਸ ਦੇ ਬਹੁਤ ਪਿਆਰੀ ਵੱਛੀ ਆ ਗਈ। ਤੁਸੀਂ ਦੇਖ ਸਕਦੇ ਹੋ ਜੀ, ਕੱਦ ਕਾਠ ਫੁੱਲ ਵੱਡਾ ਵਾ, ਵਜਨ ਵਜਨ ਬਹੁਤ ਹੈਗਾ। ਮਗਰ ਹੀ ਵੱਛੀ ਆ ਪਿੰਕ ਨੋਜ਼ ਵਾਲੀ। ਜੇ ਕੋਈ ਚੰਗੀ ਸੇਵਾ ਸੰਭਾਲ ਗੌਰ ਹੋ ਜਾਵੇ ਤਾਂ ਆਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ ਇਹ। ਮੁੱਲ ਬਾਈ ਜਾਇਜ਼ ਆ,
ਬਾਈ, ਦੁੱਧ 4-5 ਕਿਲੋ ਹਲੇ ਹੋਰ ਵਧੂਗੀ।
ਉਹਦਾ ਵਧਣਾ ਹਜੇ ਬੋਲੇ ਚ ਹੀ ਆ।
ਉਹ ਜੇ ਘਰੋਂ ਆਈ ਆ, ਬੋਲੇ ਜਲ ਬੋਲੇ ਚਲਾ ਕੇ ਦੁੱਧ ਚ ਨਿਕਲ ਗਈ ਹੈ।
ਹਾਂਜੀ, ਠੀਕ ਆ ਜੀ,
ਅੱਜ ਸੱਤਵਾਂ ਦਿਨ ਹੈ। 40,000 ਦੀ ਹਾਂ ਦੇ ਦਿਆਂਗੇ ਬਾਈ।
ਠੀਕ ਆ ਜੀ।
ਹਾਂ, ਮਾਨਦਾਨ ਹੋਊਗਾ ਵਿੱਚੋਂ 200 2-400 ਦਾ।
ਕੋਈ ਮਾਨਤਾਨ 100 ਰੁਪਈਆ ਕੋਈ ਹੋਰ। ਠੀਕ ਆ। ਲਓ ਵੀ ਦੋਸਤੋ, ਜਮਾਂ ਜਾਇਜ਼ ਮੁੱਲ ਆ, ਇਦੋਂ ਸਸਤੇ ਮੁੱਲ 'ਚ ਮੈਂ ਤਾਂ ਨਹੀਂ ਤੁਹਾਨੂੰ ਕੋਈ ਵਹਿੜ ਦੇ ਦੂਗਾ। ਸਿਰਫ 40,000 ਰੁਪਈਆ, ਮਗਰ ਹੀ ਵੱਛੀ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੋ ਜਾਂਦੀ ਹੈਗੀ। ਮੁੱਲ ਸਿਰਫ 40,000 ਰੁਪਈਆ, ਦੁੱਧ 14-15 ਕਿਲੋ ਤਿਆਰ ਆ, ਬਗਤ ਪਾ ਦੂਗੀ 18-19 ਕਿਲੋ। ਹਾਂ, 2 ਨੰਬਰ ਤੇ ਬਾਈ ਪਹਿਲਾ।
2 ਨੰਬਰ ਤੇ ਬਾਈ ਪਹਿਲਾ ਸੂਆ, ਦੁੱਧ 11 ਲੀਟਰ ਹੈ, ਕੰਡੇ ਵਾਲਾ ਉਹ ਵੀ ਵੇਖ ਲਓ, ਲੱਤ ਸੱਟ ਵੱਜ ਗਈ, ਮੈਂ ਲਾਉਣ ਲੱਗਾ ਤਾਂ ਉਹ ਵਿਖਾ ਦਿਓ।
ਠੀਕ ਆ, ਠੀਕ ਆ ਜੀ, ਠੀਕ ਆ। ਲਾਉਂਦਿਆਂ ਤੋਂ ਵੱਜ ਗਈ। ਲਓ ਵੀ ਦੋਸਤੋ, ਵੀਰ ਦਾ ਵੀ ਲਾਉਂਦਿਆਂ ਤੋਂ, ਹਾਂ ਬਈ ਲਾਉਂਦੇ ਸੱਟ ਲੱਗ ਗਈ।
ਅਗਲਾ ਕਹਿੰਦਾ ਲੰਗੀ ਲੁੰਡੀ ਨਹੀਂ ਇਹ।
ਚਲੋ ਸ਼ਾਮ ਤੱਕ ਜਮਾਂ ਇਹਨੇ ਓਕੇ ਹੋ ਜਾਣਾ ਵਾ।
ਹਾਂ, ਉਹ ਕੋਈ ਟੈਨਸ਼ਨ ਨਹੀਂ, ਝਰੀਟ ਜੀ ਆ ਵਿਖਾਈ ਦੰਦਾਂ 'ਚ, ਦੰਦਾਂ 'ਚ।
ਹਾਂ, ਉਹ ਸਾਰਾ ਮੂੰਹ ਚ ਦੰਦਾਂ 'ਚ। ਠੀਕ ਆ, ਤੇ ਦੁੱਧ ਕਿੰਨਾ ਥੱਲੇ ਕੰਡੇ ਵਾਲਾ ਦੇ?
ਹਾਂ, ਦੁੱਧ 11 ਲੀਟਰ 10 ਦਾ ਲੈ ਕੇ ਦਊਂ ਉਸ ਟਾਈਮ ਤੇ।
ਠੀਕ ਆ ਜੀ।
ਹਾਂ,
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਾਈ ਸੂਈ ਨੂੰ ਮਤਲਬ ਕੇ ਹੋ ਹੀ ਗਿਆ ਮਤਲਬ ਕੇ 1.5 ਪੌਣੇ 2 ਮਹੀਨੇ।
ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਇੱਥੇ ਹੀ ਮੁੜਦੇ ਬਾਹਰ ਚ, ਬਾਈ ਦੂਰ ਨਾ ਲੈ ਜਾਈ, ਲੰਮੇ ਤੋਰ ਲਾ ਬਾਈ।
ਵਿਖਾ ਵਿਖਾ ਲਮਕਾ ਤੋਰ ਲੈ ਵੀ ਕੋਈ ਨਹੀਂ, ਤੋਰਾ ਤੋਰਾ ਇਹ ਨਹੀਂ ਕੁਛ ਹੁੰਦਾ।
ਲਓ ਵੀ ਦੋਸਤੋ, ਕਿ ਲੰਗੀ ਲੂਲੀ ਨਹੀਂ ਕਿ ਤਾਂ ਥੋੜੀ ਜਿਹੀ ਉੱਤਰ ਤਾਰਨ ਲੱਗਿਆਂ ਤੋਂ ਮਾੜੀ ਜੀ ਸੱਟ ਲੱਗ ਗਈ ਇਹਦੇ, ਉਹ ਛਿੱਲਿਆ ਹੀ ਗਿਆ, ਸੱਟ ਸੁੱਟ ਕੋਈ ਨਹੀਂ ਗੀ। ਕੱਦ ਕਾਠ ਫੁੱਲ ਵੱਡਾ ਵਾ, ਜਾਤ ਜੂਤ ਬਹੁਤ ਆ ਗਈ, ਕੁਆਲਿਟੀ ਕੂਲ ਚੈੱਕ ਕਰ ਲਓ ਤੁਸੀਂ ਇਹਦੀ।
ਤੋਰ ਲਾ, ਹੋਰ ਤੋਰ ਲਾ।
ਗੱਡੀ ਅਜੇ ਤੱਕ ਗੱਡੀ ਖੜ ਗਈ ਆ ਹਜੇ ਇਹਦੀ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ, ਚੁਆਈ ਵਾਲਾ ਮੁੱਠੀ ਵਾਲਾ ਥਣ ਆ। ਮੋੜ ਲਿਆ, ਮੋੜ ਲਿਆ। ਦੋ ਥੱਲੇ 11 ਕਿਲੋ ਕੰਡੇ ਵਾਲਾ ਵਾ, ਪਰ ਤੁਸੀਂ 10 ਕਿਲੋ ਮੰਨ ਲਿਆ। ਥੋੜੀ ਸੱਟ ਲੱਗ ਗਈ ਤਾਰਨ ਲੱਗਿਆਂ ਤੋਂ, ਬਾਕੀ ਸੱਟ ਐਡੀ ਵੱਡੀ ਵੀ ਨਹੀਂ, ਮੈਂ ਮਾੜਾ ਮਾਜ ਜਿਹਾ ਹੀ ਲਿਆ ਵਾ। ਤੁਸੀਂ ਵੇਖ ਸਕਦੇ ਹੋ ਹੁਣੇ ਲਾਈ ਹੋਈ ਆ ਬਾਈ ਨੇ ਹਜੇ ਗੱਡੀ ਚੋਂ। ਜਿਹੜਾ ਚੁਆਈ ਦਾ ਸਮਾਂ ਬਾਈ ਦਾਦਾ ਵੀ ਸੀਗਾ ਵੀ ਕਾਕਾ ਬਰਾੜ ਵੀ 7 8 8 ਵਜੇ ਚੁਆਈ ਹੋਈ ਆ। ਚੁਆਈ ਦਾ ਸਮਾਂ ਕਿੰਨੇ ਕੁ ਵਜੇ ਚੋ ਕੇ ਲਿਆਇਆ ਤੂੰ ਇਹ?
ਇਹ ਬਾਈ 8 ਵਜੇ ਚੋ ਕੇ ਲਿਆਇਆ।
ਠੀਕ ਆ ਜੀ।
ਹਾਂ,
ਲਓ ਜੀ ਦੋਸਤੋ, ਤੁਸੀਂ ਥਾਣੋ ਜੱਜਮੈਂਟ ਇਸ ਹਿਸਾਬ ਨਾਲ ਕਰਨੀ ਆ ਵੀ 8 ਵਜੇ ਚੁਆਈ ਹੋਈ ਹੈਗੀ, ਇਹ 10:28 ਹੀ ਹੋਏ ਹੈਗੇ।
ਮੱਝ ਵਰਗਾ ਦੁੱਧ ਦਾ ਗਰੰਟੀ ਆ, ਲਿਖ ਕੇ ਦਊਂਗਾ।
ਜਾਤ ਬਰੀਡ ਬਹੁਤ ਇਹਦੀ ਵੀ ਐਚ ਐਫ ਦੀ ਫੁੱਲ ਵੱਡੇ ਚੰਗੇ ਕੱਦ ਕਾਠ ਵਹਿੜਾ, ਪਹਿਲਾ ਸੂਆ, ਅਜੇ ਤਾਂ ਬੱਚਾ ਹੀ ਆ, ਹਜੇ ਤਾਂ ਗਰੋਥ ਨੇ ਬਹੁਤ ਕਰਨੀ ਆ ਕਿ ਫਿਟਿੰਗ ਵਾਲਾ ਹਵਾਨਾ ਵਾ, ਤੁਸੀਂ ਦੇਖ ਸਕਦੇ ਹੋ ਜੀ। ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ। ਮੁੱਲ ਬਾਈ ਇਹਦਾ ਵਿੱਚੋਂ ਕੋਈ ਮਾਣ ਤਾਣ?
ਮੁੱਲ 30,000 ਦੀ ਬਾਈ, ਮਾਨਤਨ ਹੋ ਜੂਗਾ।
ਲੋ 30,000 ਰੁਪਈਆ ਜਾਇਜ਼ ਜੀ ਡਿਮਾਂਡ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। 3 ਨੰਬਰ ਬਾਰੇ ਦੱਸ ਦੇ ਬਾਈ।
3 ਨੰਬਰ ਬਾਈ ਜਰਸੀ ਕ੍ਰੋਸ ਆ, ਬਹੁਤ ਖੋਲ ਕੇ ਲਿਆ।
ਅੱਛਾ, ਠੀਕ ਆ ਜੀ, ਠੀਕ ਆ ਜੀ।
ਜਰਸੀ ਕ੍ਰੋਸ ਦੂਜੇ ਸੂਏ। ਹਾਂ, ਉਹ ਸੂਣ ਵਾਲੀ ਹੈ।
ਕਿੰਨਾ ਟਾਈਮ ਲੈਂਦੀ ਬਾਈ? ਠੀਕ ਆ, ਕਿੰਨਾ ਟਾਈਮ ਲੈ ਜੂ?
ਹਾਂ, ਉਹ ਨਹੀਂ ਨਹੀਂ, ਕੋਈ ਖੋਲ ਦੂੰ ਟਾਈਮ, ਉਹ ਹਫਤਾ 10 ਦਿਨ ਲਊਗੀ ਬਾਈ।
ਠੀਕ ਆ ਜੀ, ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਐ ਥੱਲੇ ਬੰਬ ਬਣ ਕੇ ਸੂਗੀ ਜਮਾਂ। ਹਾਂ ਹਾਂ,
ਲਓ ਬਈ ਦੋਸਤੋ, ਜਰਸੀ ਕ੍ਰਾਸ ਵੈੜ ਆ ਗਈ, ਕ੍ਰਾਸ ਬਰੀਡ ਚ ਪੈਂਦੀ ਹੈ। ਕੱਦ ਕਾਠ ਵੱਡਾ ਹੀ ਆ, ਵਜਨ ਵਜਨ ਬਹੁਤ ਹੈਗਾ। ਤੁਸੀਂ ਵੇਖ ਸਕਦੇ ਥਣ ਹਵਾਨਾ ਬਹੁਤ ਸੋਹਣਾ ਪੜਦੇ ਆ। ਇੱਕ ਹਫ਼ਤੇ ਦੀ ਕੱਚੀ ਆ ਹਜੇ ਇਹ, ਇੱਕ ਹਫ਼ਤੇ ਦਾ ਹਵਾਨਾ ਫੁੱਲ ਉਹਦੇ ਨਾਲ ਭਰ ਲੈਣਾ ਇਹਨੇ, ਫੇਰ ਜਾ ਕੇ ਕਿਤੇ ਸੂਣਾ ਇਹਨੇ। ਤੁਸੀਂ ਦੇਖ ਸਕਦੇ ਹੋ ਜੀ, ਕੱਦ ਕਾਠ ਫੁੱਲ ਵੱਡਾ ਹੀ ਹੈਗਾ। ਅਜੇ ਇੱਕ ਹਫ਼ਤਾ ਲੈ ਜੂਗੀ। ਵਾਲ ਢਿੱਲਾ ਬਹੁਤ ਪਈਆਂ ਵਾ, ਥੋੜੀ ਕਰੋ ਡਰਦੀਆਂ ਥੋੜੇ ਪਸ਼ੂ, ਕਿਉਂਕਿ ਬਾਈ ਅੱਜ ਹੀ ਆਏ ਆ ਸਾਰੇ ਹਜੇ ਬਾਈ ਕੋਲੇ। ਤੁਹਾਨੂੰ ਵੇਖ ਕੇ ਗੱਡੀ ਦਿਸ ਗਈ ਹੈਗੀ, ਹੁਣੇ ਹੀ ਆਈ ਹੈਗੀ, ਥੋੜਾ ਜਿਹਾ ਓਪਰਾ ਕਰਦੀ ਹੈਗੀ। ਲਿਆ ਮੋੜ ਲਿਆ, ਮੋੜ ਲਿਆ, ਇੱਥੇ ਮੋੜ ਲਿਆ, ਮੋੜ ਲਿਆ, ਮੋੜ ਲਾ। ਹਾਂ, ਠੰਡੀ ਸੀਲ ਆ ਪੂਰੀ, ਤੁਸੀਂ ਵੇਖ ਸਕਦੇ ਹੋ ਜੀ। ਵਜਨ ਵਜਨ ਬਹੁਤ ਹੈਗਾ, ਕੱਦ ਕਾਠ ਵੀ ਚੰਗਾ ਫੁੱਲ ਵੱਡਾ ਵਾ, ਫੇਸ ਕੁਆਲਿਟੀ ਚੰਗੀ ਆ, ਵਜਨ ਵਜਨ ਚੰਗਾ ਵਾ। ਇੱਕ ਹਫ਼ਤੇ ਦਾ ਦੁੱਧ ਪਾ ਦੂਗੀ 14-15 ਕਿਲੋ, ਉਹਦਾ ਬਾਹਰ ਵੀ ਪਾ ਦੇਵੇ।
ਤੇ ਤੂੰ ਇੱਥੇ ਵਧੀਆ ਸੀਗੀ ਹੁਣ।
ਮੁੱਲ ਬਾਈ ਇਹਦਾ?
ਹਾਂਜੀ।
ਮੁੱਲ ਇਹਦਾ?
ਮੁੱਲ 32,000 ਦੀ ਹੈ ਬਾਈ।
ਵਿੱਚੋਂ ਕੋਈ ਛੋਟ ਛੱਪਾ?
ਮਾਨਤਨ ਹੋ ਜਾਊਗਾ।
ਲਓ ਵੀ ਦੋਸਤੋ, 32,000 ਦੀ ਵਹਿੜ ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ, ਜਿਹਦੇ ਪਸੰਦ ਦੀ ਬਾਈ ਨਾਲ ਕਨੈਕਟ ਕਰ ਲੈਣਾ ਵਾ। ਅੱਜ ਦੀ ਵੀਡੀਓ 'ਚ ਬਾਈ ਕਾਕੇ ਬਰਾੜ ਦੇ ਤਿੰਨ ਨਗ ਸੇਲ ਸੀ, ਤਿੰਨਾਂ ਦੇ ਪ੍ਰੋਪਰ ਜਾਣਕਾਰੀ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਬਹੁਤ ਚੰਗੀ ਫੁੱਲ ਵੱਡੀ ਵਹਿੜ, ਦੁੱਧ ਪਾ ਦੂਗੀ 18 19 ਕਿਲੋ, 14 ਕਿਲੋ ਤੋਂ ਤਿਆਰ ਆ, ਥੱਲੇ ਇਹਦੇ 15 ਕਿਲੋ, ਮਗਰ ਵੱਛੀ ਆ ਪਿੰਕ ਨੋਜ਼ ਵਾਲੀ, ਮੁੱਲ ਸਿਰਫ 40,000 ਰੁਪਏ। ਦੋ ਨੰਬਰ ਤੇ ਪਹਿਲਾ ਸੂਆ ਸੂਈ ਵਹਿੜ, ਡੇਢ ਮਹੀਨੇ ਦੀ, ਦੁੱਧ ਥੱਲੇ 11 ਕਿਲੋ, 10 ਕਿਲੋ ਕੰਡੇ ਵਾਲਾ ਚੋ ਕੇ ਲੈ ਜਾਓ, ਮੁੱਲ ਸਿਰਫ 30,000 ਰੁਪਈਆ ਦੋ ਨੰਬਰ ਤੇ। ਤਿੰਨ ਨੰਬਰ ਤੇ ਕ੍ਰੋਪ ਬਰੀਡ ਦੀ ਵਹਿੜ, ਮੁੱਲ ਸਿਰਫ 30,000 ਰੁਪਈਆ, ਇੱਕ ਹਫ਼ਤੇ ਦੀ ਕੱਚੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।